ਲਿਆ ਰਾਸ਼ਨ ਫੜਾਤਾ ਯਾਰ।
ਪਾਣੀ ਦੇ
ਉਹਦੇ ਰੱਸੇ ਨਾਲ ਬੰਨ ਲੈਣਾ ਫਿਰ ਰੱਸਾ।
ਇਹ ਚ ਹੈਗੀ ਹੈ ਖੰਡ ਖੁੰਡ ਸਾਰਾ ਕੁਝ।
ਪਾਣੀ
ਅੱਗੇ ਹੋ ਵੀਰੇ, ਅੱਗੇ ਆ ਲੈ ਜੀ।
ਫੜਾ ਫਿਰ।
ਓਏ ਇਹਦੇ ਨਾਲ ਬੰਨ
ਇੱਕ ਪੇਟੀ ਆ।
ਆ ਲਓ ਬਾਪੂ।
ਲੈ ਫੜਾ ਦੋ, ਕੋਈ ਨਹੀਂ ਰੱਖ ਲੈਣਾ। ਇਹ ਚ ਦੋ ਚਾਰ ਪੇਟੀਆਂ ਰੱਖ, ਦੋ ਚਾਰ ਬੋਤਲਾਂ ਰੱਖ ਲਓ ਯਾਰ।
ਨਹੀਂ ਨਹੀਂ ਵੀਰੇ, ਪੇਟੀ ਦੇ ਦਿਓ ਸਾਰੀ ਲੋੜ ਆ।
ਚਲ ਦੇ।
ਇਹ ਦੋਹੇ ਘਰਾਂ ਨੂੰ?
ਕੋਈ ਗੱਲ ਨਹੀਂ। ਇਹਨਾਂ ਨੂੰ।
ਅੱਛਾ।
ਇਹਨਾਂ ਦੇ ਕਿਉਂਕਿ ਬਹੁਤ ਡੁੱਬ ਗਿਆ ਵਾ।
ਬਸ ਠੀਕ ਆ, ਠੀਕ ਆ, ਲਿਆ ਤੁਸੀਂ ਪੇਟੀ ਫੜਾਓ।
ਪਾਣੀ ਤੁਸੀਂ ਹੋਰ ਚੱਕ ਲੈਣਾ ਟਰਾਲੀ ਚ ਆਉਂਦੇ ਵੇਲੇ।
ਪਾਣੀ ਲਿਆਂਦਾ ਨਹੀਂ ਹੈ ਨਹੀਂ ਪਾਣੀ
ਓਕੇ ਬਾਪੂ, ਚਾਹ ਬਣਾਈਏ ਵੀਰੇ।
ਬਸ ਸ਼ੁਕਰੀਆ ਬਾਪੂ ਜੀ, ਧੰਨਵਾਦ ਤੁਹਾਡਾ।
ਚਲੋ ਬਈ।
ਰਵੀ ਰਵੀ ਇੱਕ ਮੁੰਡਾ ਰਹਿ ਗਿਆ।
ਹੀਰਾ ਬੰਸੀ।
ਨਹੀਂ ਨਹੀਂ, ਆ ਜੀ।
ਲੈ ਇੱਧਰ ਲਾਓ ਲੋ ਬਈ ਹੁਣ ਆਪਾਂ ਉੱਤਰ ਜੀਏ।
ਲੈ ਬੱਚਾ ਲੱਗੇ ਅੱਗੇ।
ਰਵੀ।
ਓਏ ਆ ਕੰਧ ਨਾ ਡੇਗਦੀ ਯਾਰ, ਜੇ ਉੱਤੇ ਤੂੰ ਕੀ ਕਰੀ ਜਾਂਦਾ?
ਮੈਂ ਥੋੜੀ ਕੁਝ ਕਰ
ਰਿਹਾ। ਨਾ ਮਾਰੇ ਨਾ।
ਘਰਾਂ ਦੇ ਹਾਲਾਤ ਆ ਦਰਿਆ ਲਾਗੇ ਦੇ ਏਰੀਏ ਚੋਂ।
ਆ ਦੇਖੋ ਜੀ, ਪਾਣੀ 3-3 ਫੁੱਟ ਪਾਣੀ ਖੜਾ ਕਰੇ।
ਮੈਂ ਵੀ ਆਹੀ ਦੱਸਿਆ ਹੁਣ।
ਚਲੋ 3 ਫੁੱਟ ਨਹੀਂ ਦਿੱਤਾ। ਉਤਰੀਏ ਬਈ।
ਉਹ ਅੰਦਰ ਸੁੱਕਾ ਥਾਂ ਬਰਾਂਡੇ ਚ।
ਵੇਖ ਲਓ ਬਈ ਤੁਸੀਂ ਵੀ।
ਉਹੀ ਸੁੱਕਾ
ਲੈ ਬਣਾਵਾਂ।
ਛੱਡਾ।